ਜੀ ਕਿਸਾਨ ਦੋਸਤੋ, ਕਣਕ ਦੀ ਪੰਜਾਹ ਪਰਸੈਂਟ ਸਬਸਿਡੀ ਲੈਣ ਦੇ ਲਈ ਆਪਾਂ ਸਾਨੂੰ ਪਹਿਲਾਂ ਐਗਰੀ ਮਸ਼ੀਨਰੀ ਪੀ ਵੀ ਡੋਟ ਕਾਮ ਜਿਹੜਾ ਪੋਰਟਲ ਆ, ਉਹ 'ਤੇ ਜਾਣਾ। ਫਿਰ ਆਪਾਂ ਜਿਹੜੀਆਂ ਤਿੰਨ ਲਾਈਨਾਂ ਸੀਗੀਆਂ, ਇਹ 'ਤੇ ਕਲਿੱਕ ਕਰਨਾ। ਉਸ ਤੋਂ ਬਾਅਦ ਆਪਾਂ ਇੱਥੇ ਆਧਾਰ ਨੰਬਰ ਆਪਣਾ ਇਹਨੂੰ ਸਰਚ ਕਰਨਾ। ਜਦੋਂ ਆਧਾਰ ਨੰਬਰ ਸਰਚ ਕਰਦੇ ਹਾਂ ਤਾਂ O T P message ਜਿਹੜਾ ਤੁਹਾਡਾ ਜਾਏਗਾ ਤੁਹਾਨੂੰ। ਦੋਸਤੋ, ਜਦੋਂ ਆਪਾਂ O T P submit ਕਰ ਦਿੰਦੇ ਹਾਂ ਨਾ, ਫਿਰ ਇੱਥੋਂ ਸਬਸਿਡੀ ਆ ਪੋਰਟਲ ਇਸ ਢੰਗ ਨਾਲ ਖੁੱਲੂ। ਪਹਿਲਾਂ ਵੀਟ ਦੀ ਸਬਸਿਡੀ ਆ। ਆਪਣਾ ਜ਼ਿਲ੍ਹਾ ਜਿਹੜਾ ਹੜ੍ਹ ਰਹਿਤ ਖੇਤਰ 'ਚ ਢਾਈ ਕਿੱਲੇ ਤੱਕ ਦੀ ਸਬਸਿਡੀ ਆ। ਉਰੇ ਕਾਸ਼ਤ ਦਾ ਏਰੀਆ ਵੱਧ ਤੋਂ ਵੱਧ ਢਾਈ ਕਿੱਲੇ ਜਿਹੜਾ ਹੈਗਾ, ਉਹੀ ਲੈ ਸਕਦਾ। ਨੰਬਰ ਆਫ ਬੈਗ ਇੱਥੇ ਤੁਹਾਡੇ ਦੋ ਬੈਗ ਆਉਣਗੇ ਤੇ ਲੁਧਿਆਣਾ, ਸਮਰਾਲਾ, ਬਲਾਕ ਸਮਰਾਲਾ, ਪਿੰਡ ਜਿਵੇਂ ਚਹਿਲਾਂ ਆ ਗਿਆ, ਏਰੀਆ ਇਸ ਢੰਗ ਨਾਲ। ਲੈਂਡ ਰਿਕਾਰਡ ਇਹ ਮੰਗਦਾ ਨੋਨ ਫਲੱਡਡ 'ਚ ਨਾ। ਇਹਦੀ ਸਬਮਿਟ ਕਰਕੇ ਆਪਾਂ ਪੁਸ਼ਟੀ ਕਰ ਦੇਣੀ ਹੈ। ਧੰਨਵਾਦ। ਇਸ ਢੰਗ ਨਾਲ ਆਪਾਂ ਇਹਨੂੰ ਸਬਮਿਟ ਕਰ ਦੇਣਾ, ਅਰਜੀ ਤੁਹਾਡੀ ਸਬਮਿਟ ਹੋ ਜਾਏਗੀ ਇਸ ਢੰਗ ਨਾਲ। ਧੰਨਵਾਦ।